ਪੰਜਾਬ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਕਣਕ ਦਾ ਬੀਜ ਅਤੇ ਖਾਦ ਦੇਣ ਦਾ ਵਿਸ਼ੇਸ਼ ਉਪਰਾਲਾ ਕੀਤਾ ਗਿਆ ਹੈ। ਇਹਨਾਂ ਇਲਾਕਿਆਂ ਦੇ ਵਿੱਚ 6000 ਏਕੜ ਦੇ ਲਈ ਇਹ ਮਦਦ ਭੇਜੀ ਗਈ ਹੈ। ਗੁਰਦੁਆਰਾ ਸ਼੍ਰੀ ਲੰਗਰ ਸਾਹਿਬ, ਡੇਰਾ ਸੰਤ ਬਾਬਾ ਨਿਦਾਨ ਸਿੰਘ ਜੀ, ਸ਼੍ਰੀ ਹਜੂਰ ਸਾਹਿਬ, ਮਹਾਰਾਸ਼ਟra ਦੇ ਮਹਾਂਪੁਰਸ਼ਾਂ ਸੰਤ ਬਾਬਾ ਨਰਿੰਦਰ ਸਿੰਘ ਜੀ, ਸੰਤ ਬਾਬਾ ਬਲਵਿੰਦਰ ਸਿੰਘ ਜੀ ਦੇ ਉਦਮ ਸਦਕਾ ਇਹ ਸਭ ਕੁਝ ਸੰਭਵ ਹੋ ਸਕੇ ਹੈ। ਦੇਸ਼ ਵਿਦੇਸ਼ ਦੀਆਂ ਸੰਗਠਾਾਂ ਦੇ ਵੱਲੋਂ ਵੀ ਵਿਸ਼ੇਸ਼ ਸਹਿਯੋਗ ਦਿੱਤਾ ਗਿਆ ਹੈ ਇਸ ਮੌਕੇ ਸਮਾਨ ਦੇਣ ਆਏ ਰੁਪਿੰਦਰ ਸਿੰਘ ਸ਼ਾਮਪੁਰਾ ਨੇ ਕਿਹਾ ਕਿ ਮਹਾਪੁਰਖਾਂ ਦੀ ਸੇਵਾ ਸਦਕਾ 6000 ਏਕੜ ਜ਼ਮੀਨ ਦੇ ਲਈ ਬੀਜ ਅਤੇ ਖਾਦ ਵੰਡ ਰਹੇ ਹਾਂ ਉਹਨਾਂ ਨੇ ਕਿਹਾ ਕਿ ਜਦੋਂ ਦੇ ਹੜ ਆਏ ਨੇ ਮਹਾਪੁਰਖਾਂ ਵੱਲੋਂ ਲਗਾਤਾਰ ਸੇਵਾ ਸਮਗਰੀ ਭੇਜੀ ਜਾ ਰਹੀ ਹੈ ਹੁਣ ਇਹ ਉਪਰਾਲਾ ਲਗਾਤਾਰ ਪੂਰੇ ਪੰਜਾਬ ਵਿੱਚ ਜਾਰੀ ਰਹੇਗਾ ਉਨਾ ਕਿਹਾ ਹੈ ਕਿ ਇਸ ਤੋਂ ਇਲਾਵਾ ਵੀ ਜੇਕਰ ਕਿਸੇ ਚੀਜ਼ ਦੀ ਜ਼ਰੂਰਤ ਪਵੇਗੀ ਤਾਂ ਮਹਾਪੁਰਖ ਪੂਰੀ ਕਰਨ ਦੀ ਕੋਸ਼ਿਸ਼ ਕਰਨਗੇ ਕਣਕ ਦਾ ਬੀਜ ਅਤੇ ਖਾਦ ਲੈਣ ਆਏ ਕਿਸਾਨਾਂ ਨੇ ਮਹਾਪੁਰਖਾਂ ਦਾ ਤੈ ਦਿਲੋਂ ਧੰਨਵਾਦ ਕੀਤਾ ਹਾਲ ਸਾਹਿਬ ਵਾਹਿਗੁਰੂ ਜੀ ਕੀ ਫਤਿਹ ਦਾਸ ਰੁਪਿੰਦਰ ਸਿੰਘ ਸ਼ਾਮਪੁਰਾ ਅੱਜ ਜੀ ਗੁਰਦੁਆਰਾ ਲੰਗਰ ਸਾਹਿਬ ਡੇਰਾ ਸੰਤ ਬੱਬਾ ਨਿਧਾਨ ਸਿੰਘ ਹਜ਼ੂਰ ਸਾਹਿਬ ਮਹਾਰਾਸ਼ਟਰ ਤੋਂ ਮਹਾਪੁਰਖ ਸੰਤ ਬੱਬਾ ਨਰਿੰਦਰ ਸਿੰਘ ਜੀ ਸੰਤ ਬੱਬਾ ਬਲਵਿੰਦਰ ਸਿੰਘ ਜੀ ਵੱਲੋਂ ਪਹਿਲਾਂ ਵੀ ਜਦੋਂ ਤੁਹਾੜਾ ਆਏ ਨੇ ਜੀ ਤੇ ਲੋੜਵੰਦਾਂ ਲਈ ਬਹੁਤ ਰਸਦਾਂ ਬਸਤਾਂ ਦਿੱਤੀਆਂ ਗਈਆਂ ਉਹਨਾਂ ਵੱਲੋਂ ਸਾਰੇ ਪੰਜਾਬ 'ਚ ਹੀ ਅੱਜ ਮਹਾਪੁਰਸ਼ਾਂ ਨੇ ਫੈਸਲਾ ਕੀਤਾ ਸੀ ਜੀ ਵੀ ਦੇਸ਼ ਵਿਦੇਸ਼ ਦੀਆਂ ਸੰਗਤਾਂ ਵੱਲੋਂ ਯੂਪੀ ਉੱਤਰਾਖੰਡ ਦੀਆਂ ਸੰਗਤਾਂ ਵੱਲੋਂ ਸਾਰਿਆਂ ਵੱਲੋਂ ਬੰਬੇ ਹਜੂਰ ਸਾਹਿਬ ਜਿੱਥੇ ਜਿੱਥੇ ਮਹਾਪੁਰਸ਼ਾਂ ਦੇ ਪ੍ਰੇਮੜੀ ਸੰਗਤਿਆ ਉਹਨਾਂ ਦੇ ਸਹਿਯੋਗ ਨਾਲ ਪੰਜਾਬ ਦੇ ਵਿੱਚ 6000 ਏਕੜ ਲੋੜਵੰਦ ਜਿਹੜੇ ਕਿਸਾਨ ਵੀਰ ਨੇ ਤੇ ਉਹਨਾਂ ਵਾਸਤੇ ਅੱਜ ਇਥੋਂ ਸ਼ਾਮਪਰੇ ਦੇ ਉਫਾਰਮ ਤੋਂ ਮਹਾਪੁਰਸ਼ਾਂ ਦੇ ਹੁਕਮਾਂ ਦੇ ਨਾਲ ਇਹ ਸ਼ੁਰੂਆਤ ਕੀਤੀ ਗਈ ਹੈ ਜਿਦੇ ਵਿੱਚ ਕਣਕ ਦਾ ਬੀਜ ਤੇ ਖਾਦ ਦਾ ਵੀ ਦਿੱਤਾ ਜਾਇਆ ਆਪਣਾ ਸੌਰੀ ਖਾਦ ਤੇ ਕਣਕ ਦਾ ਬੀਜ ਦਿੱਤਾ ਜਾਏਗਾ ਉਸ ਤੋਂ ਬਾਅਦ ਯੂਰੀਆ ਵੀ ਦਿੱਤੀ ਜਾਏਗੀ ਜੀ ਹੁਣ ਜਿਹੜੀ ਖਾਦ ਹੈ ਜਿੱਦਾਂ ਡੀਪੀ ਤੇ ਮਿਲਦੀ ਨਹੀਂ ਉਹ ਕਾਫੀ ਜਗ੍ਹਾ ਜੀ ਚਾਰਾ ਕੀਤਾ ਤੇ 12 32 16 ਉਹ ਦੇ ਰਹੇ ਆ ਜੀ 1 ਕਿੱਲੇ 'ਚ 1 ਬੋਰੀ ਪੈਂਦੀ ਹੈ ਤੇ 40 ਕਿਲੋ ਵੀ ਪੈਂਦਾ ਜੀ ਇਸ ਤਰ੍ਹਾਂ ਐਨਲਿਸਿਸ ਕੀਤਾ 6000 ਰੁਪਏ ਇਹਦੀ ਵੱਖ-ਵੱਖ ਜਗ੍ਹਾ ਜਿੱਥੇ ਮਾਹਪੁਰਸ਼ਾਂ ਦੇ ਜਥੇਦਾਰ ਜਿੱਦਾਂ ਇੱਥੋਂ ਸਾਡੇ ਜਥੇਦਾਰ ਬਾਬਾ ਹਿਯਾਰ ਸਿੰਘ ਜੀ ਨੇ ਤੇ ਇਹ ਇੱਥੋਂ ਗ੍ਰਹੀ ਕਰਦੇ ਨੇ ਜੀ ਸਾਰੇ ਪਿੰਡਾਂ ਚ ਜਾ ਕੇ ਇਦਾਂ ਅਲੱਗ-ਅਲੱਗ ਜਗ੍ਹਾ ਜਿੱਦਾਂ ਫਗਵਾੜਾ ਆ ਲੁਧਿਆਣਾ ਆ ਪੁਗਾ ਆ ਰੋਜ਼ਪੁਰ ਆ ਸਭ ਜਗ੍ਹਾ ਮਾਹਪੁਰਸ਼ਾਂ ਦੇ ਜਥੇਦਾਰ ਸਾਹਿਬ ਨੇ ਜੀ ਉਹ ਗ੍ਰਹੀ ਕਰਦੇ ਨੇ ਫਿਰ ਉਹਨਾਂ ਨੂੰ ਹਰ ਘਰ ਦਾ ਪਤਾ ਆ ਹਰ ਪਿੰਡ ਦਾ ਪਤਾ ਤੇ ਬੜੇ ਚਿਰਾਂ ਤੋਂ ਗ੍ਰਹੀਆਂ ਚੱਲ ਰਹੀਆਂ ਜੀ ਅਕਸਰ ਤਾਂ ਹਾਂਜੀ ਉਹਨਾਂ ਨੂੰ ਕਿੰਨਾ ਕੌਖਾ ਸੀ ਇਸ ਸਮੇਂ ਕਣਕ ਬੀਜਣਾ ਕਣਕ ਜੀ ਹਾਲੇ ਵੀ ਕਈ ਇਹੋ ਜੀ ਜਗ੍ਹਾ ਆ ਜਿੱਥੇ ਹਾਲੇ ਵੀ ਫੁੱਟ ਫੁੱਟ ਡੇਢ ਡੇਢ ਫੁੱਟ ਪਾਣੀ ਆ ਤੇ ਉੱਥੇ ਕਣਕ ਨਹੀਂ ਬੀਜੀ ਜਾਣੀ ਤੇ ਉਹ ਪਾਣੀ ਨਿਕਾਸੀ ਦਾ ਕੋਈ ਹੱਲ ਨਹੀਂ ਜੀ ਤੇ ਬਾਕੀ ਜਿੱਥੇ ਹਾੜਾ ਹੈ ਜੀ ਤੁਹਾਨੂੰ ਪਤਾ ਜਿੱਦਾਂ ਸਾਡੀ ਬੈਲਟ ਆ ਗਰਦਾਸਪੁਰ ਦੇ ਵਿੱਚ ਸਭ ਤੋਂ ਜ਼ਿਆਦਾ ਇਹ ਨੁਕਸਾਨ ਹੋਇਆ ਮੇਰਾ ਖਿਆਲ 328 ਪਿੰਡ ਸੀਗੇ ਸ਼ਾਇਦ ਤੇ ਪਠਾਨਕੋੜ ਤੋਂ ਜਨਾਲੇ ਤੱਕ ਤੇ ਬਹੁਤ ਜ਼ਿਆਦੀ ਮਾਰ ਪਈ ਹੈ ਜੀ ਘਰ ਵੀ ਟੱਟ ਗਏ ਨੇ ਹਾਲੇ ਤੱਕ ਵੀ ਕਈ ਜਗ੍ਹਾ ਜਿੱਦਾਂ ਕਣੀਏ ਕੇ ਬੇਟ ਵਗੈਰਾ ਉਧਰ ਹਾਲੇ ਕੱਕ ਲਾਈਟ ਨਹੀਂ ਆਈ ਜੀ ਤੇ ਘਰ ਵੀ ਰੁੜ ਗਏ ਬੰਬੀਆਂ ਰੁੜ ਗਈਆਂ ਜੀ ਲੋਕਾਂ ਦੇ ਡੰਗਰ ਕਈ ਜਗ੍ਹਾ ਸੀ ਜਾਂਦੇ ਰਹੇ ਜੀ 8 8 9 9 ਡੰਗਰ ਮਰ ਗਏ ਉਹਨਾਂ ਦੇ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ ਨਰਮਨ ਸਿੰਘ ਜੀ ਸਰਬਜੀ ਕਿੱਥੋਂ ਆਏ ਤੇ ਕੀ ਕਰਨਾ ਹੈ ਸਾਡਾ ਪਿੰਡ ਹੈ ਜੀ ਜਤਾ ਡੇਰਵਾ ਬਾਬਾ ਨਾਨਕ ਦੀ نزدੀਕਾ ਉੱਥੋਂ ਆਏ ਜੀ ਠੀਕ ਹੈ ਤੇ ਇੱਥੇ ਜੀ ਅੱਜ ਸੰਤ ਬਾਬਾ ਬਲਵਿੰਦਰ ਸਿੰਘ ਜੀ ਬਾਬਾ ਨਰਿੰਦਰ ਸਿੰਘ ਜੀ ਹਜ਼ੂਰ ਸਾਹਿਬ ਨੇ ਦੇਰ ਸਾਹਿਬ ਤੋਂ ਉਹਨਾਂ ਨੇ ਜਿਹੜਾ ਹਰ ਪੀੜਤ ਇਲਾਕਾ ਵਾ ਉਹਨਾਂ ਨੂੰ ਬੀ ਦਾ ਅੱਜ ਵੰਡਣਾ ਇਥੇ ਬੀ ਤੇ ਖਾਦ ਜਿਹੜਾ ਅੱਜ ਤੁਹਾਨੂੰ ਬੀ ਤੇ ਖਾਦ ਮਿਲੀ ਆ ਹਾਂਜੀ ਮੰਨ ਲਓ ਜੇ ਨਾ ਮਿਲਦੀ ਕਿੰਨਾ ਔਖਾ ਸੀ ਫਸਲ ਵਿਗੜੀ ਪਤਾ ਹੀ ਔਖਾ ਤਾਂ ਹੈਗਾ ਹੀ ਫਿਰ ਚਲੋ ਇਸ ਤਰ੍ਹਾਂ ਹੀ ਵੀ ਕੁਝ ਆੜਤੀਓਂ ਕੋ ਫੜਦੇ ਕੁਝ ਕਿਸ ਤਰ੍ਹਾਂ ਕੋਈ ਨਾ ਕੋਈ ਵਿਚੀਲਾ ਕਰਕੇ ਤੇ ਕਣਕ ਤੇ ਬੀਜ ਨਹੀਂ ਸੀ ਪਰ ਇਹ ਬੜਾ ਵੱਡਾ ਪਰਬ ਕਰਿਆ ਮਹਾਪੁਰਖਾਂ ਦਾ ਜਨਾਨੀ ਮਲਵੀ ਦੋਪਦਿਆਂ ਬੰਦਿਆਂ ਦੀ ਬਾਹ ਫੜੀ ਆ ਬਹੁਤ ਬਹੁਤ ਧੰਨਵਾਦ ਬਾਬਿਆਂ ਦਾ ਦਿੱਖ ਜਾਂ ਸੀ ਪਿੰਡ ਕੋਠਾ ਡੇਰਾ ਬਾਬਾ ਨਾਲ ਜਿਹੜਾ ਤੁਹਾਨੂੰ ਇੱਕ ਹਨਖ ਦਾ ਬੀਜ ਅਫਾਦ ਮਿਲੀ ਆ ਹਾਂਜੀ ਕਿੰਨੀ ਫਸਲ ਨਹੀਂ ਮਿਲੀ ਆ ਤੇ ਕੀ ਕਰੋਗੇ ਜੀ ਮੇਰੀ 10 ਗਲੇ ਏਕੜ ਜ਼ਮੀਨ ਆ ਜੀ ਤੇ ਇਹ ਮਹਾਪੁਰਸ਼ਾ ਦਾ ਬਹੁਤ ਵੱਡਾ ਉਪਰਾਲਾ ਆ ਕਿਉਂਕਿ ਇਕੱਲਾ ਮੇਰਾ ਨਹੀਂ ਪੂਰਾ ਇਲਾਕੇ ਨੂੰ ਲੋੜਿਆ ਤੇ ਪੂਰੇ ਇਲਾਕੇ ਦੀ ਇਹ ਹਾਲਾਤ ਨੇ ਤੇ ਕੁਝ ਏਰੀਏ ਤੇ ਹੈਗੇ ਵੀ ਜਿੱਥੇ ਕਣਕ ਬੀਜੀ ਵੀ ਨਹੀਂ ਜਾ ਸਕਦੀ ਤੇ ਇਹ ਮਹਾਪੁਰਸ਼ਾ ਦਾ ਐਡਾ ਤਗੜਾ ਉਪਰਾਲਾ ਆ ਜੀ ਕੋਟਨ ਕੋਟ ਧੰਨਵਾਦ ਆ ਉਤਨੇ ਦੇ ਸਾਰਾ ਮਹਾਪੁਰਸ਼ਾਂ ਦਾ ਕਿੰਨਾ ਔਖਾ ਸੀ ਜੇ ਮਾਲਕ ਨੂੰ ਨਹੀਂ ਮਿਲਦਾ ਬਹੁਤ ਔਖਾ ਜੀ ਗੁਰੂ ਘਰ ਤੋਂ ਹੀ ਮਿਲਣਾ ਹੈ ਤੇ ਗੁਰੂ ਘਰ ਤੇ ਹੀ ਬੰਕਦੇ ਸਾਰੇ ਤੇ ਗੁਰੂ ਘਰੋਂ ਤੋਂ ਹੀ ਸਭ ਮਿਲਿਆ ਜੀ ਤੇ ਔਖਾ ਇੰਨਾ ਕਿਹਾ ਜੀ ਹੁਣ ਤੇ ਆਰਤੀ ਵੀ ਨਹੀਂ ਬਾਹ ਫੜਦੇ ਮਾਲਕ ਕੁਝ ਹੋਵੇ ਕਿਸੇ ਕੋਲ ਤੇ ਫੇਰੀ ਆਰਤੀ ਨ ਹੁੰਦਾ ਠੀਕ ਜੀ ਇਹ ਮਹਾਪੁਰਸ਼ ਹੁੰਦੇ ਨੇ ਵੀ ਜਿਨ੍ਹਾਂ ਨੂੰ ਕਿਸੇ ਚੀਜ਼ ਦੀ ਮਲਬੂ ਨਹੀਂ ਹੁੰਦੀ ਵੀ ਕੋਈ ਦੇਊਗਾ ਤੇ ਫੇਰ ਆਪਾਂ ਦੇਣਾ ਇਹ